ਸਤਿ ਸ਼੍ਰੀ ਅਕਾਲ। ਤਸਵੀਰਾਂ ਭਗਵਾਨ ਸ਼੍ਰੀ ਰਾਮ ਚੰਦਰ ਜੀ ਦੀ ਨਗਰੀ Ayodhya ਦੀਆਂ ਦਿਖਾ ਰਿਹਾ ਤੁਹਾਨੂੰ। ਇਹ ਉਹ ਤਸਵੀਰਾਂ ਨੇ ਦੇਖ ਜੋ ਦੇਖ ਕੇ ਤੁਹਾਨੂੰ ਦਿਲ ਨੂੰ ਸਕੂਨ ਮਿਲੇਗਾ। ਭਗਵਾਨ ਰਾਮ ਦੇ ਸਵਾਗਤ ਦੇ ਲਈ Ayodhya ਨਗਰੀ ਪੱਬਾਂ ਭਾਰ ਹੈ। ਦੁਬਾਰਾ ਅਗਰ ਦੀਵਾਲੀ ਮਨਾਈ ਜਾਵੇ ਤਾਂ ਦੁਬਾਰਾ ਦੀਵਾਲੀ ਮਨਾਉਣ ਦੇ ਤਿਆਰੀ ਦੇ ਵਿੱਚ ਭਗਵਾਨ ਰਾਮ ਦੀ ਨਗਰੀ Ayodhya ਬਿਲਕੁਲ ਤਿਆਰ ਬਰ ਤਿਆਰ ਹੈ। ਤਮਾਮ ਪ੍ਰਬੰਧ ਬਾਮੁਕੰਮਲ ਕਰੇ ਜਾ ਰਹੇ ਨੇ। ਇੱਥੋਂ ਦੇ ਲੋਕ ਨੇ ਕਹਿੰਦੇ ਪੰਜ ਸੌ ਸਾਲ ਦਾ ਸੰਘਰਸ਼ ਹੈ ਜਿਹੜਾ ਉਹ ਜਿੱਤਿਆ। ਤਾਂ ਜਿੱਥੇ ਤੱਕ ਤੁਹਾਡੀ ਨਜ਼ਰ ਜਾਊਗੀ, ਤੁਸੀਂ ਦੇਖ ਕੇ ਕਹੋਗੇ ਕਿ ਅਸ਼ ਅਸ਼ ਕਰਨ ਵਾਲੀਆਂ ਇਹ ਤਸਵੀਰਾਂ ਨੇ। ਨਹੀਂ ਦੇਖਿਆ ਹੋਣਾ ਇਸ ਤਰ੍ਹਾਂ ਦਾ ਖੂਬਸੂਰਤ ਦ੍ਰਿਸ਼। ਤਾਂ ਦੇਖੋ, ਲਗਾਤਾਰ ਦੂਜੀ ਵਾਰ ਦੀਵਾਲੀ ਮਨਾਉਣ ਦੀਆਂ ਇਹ ਤਸਵੀਰਾਂ ਨੇ, ਬੇਹੱਦ ਖੂਬਸੂਰਤ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ। ਦੇਖੋ, ਤਾਂ ਦੇਖੋ ਇਹ ਤਸਵੀਰ, ਕਿਸ ਤਰ੍ਹਾਂ ਖੂਬਸੂਰਤ ਤਰੀਕੇ ਦੇ ਨਾਲ ਦਰਖਤਾਂ ਨੂੰ ਸਜਾਇਆ ਜਾ ਰਿਹਾ, ਕਿਸ ਤਰ੍ਹਾਂ ਖੂਬਸੂਰਤ ਲਾਈਟਨਿੰਗ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਇਹ ਭਗਵਾਨ ਰਾਮ ਦੀ ਨਗਰੀ ਹੈ ਸ਼੍ਰੀ Ayodhya ਜੀ। ਬੇਹੱਦ ਪਾਵਨ, ਪਵਿੱਤਰ ਤੇ ਵੱਡਾ ਉਤਸਵ ਹੈ। ਦੇਸ਼ ਦੇ ਪ੍ਰਧਾਨ ਮੰਤਰੀ Narindermodhi ਤਾਂ ਤਮਾਮ ਦੇਸ਼ ਦੇ ਵੱਡੇ ਆਗੂ ਜਿਹੜੇ ਇੱਥੇ ਪਹੁੰਚਣਗੇ। ਬਾਈ ਜਨਵਰੀ ਨੂੰ ਲਗਭਗ ਇੱਕ ਸੌ ਸੱਠ ਦੇਸ਼ਾਂ ਦੇ ਵਿੱਚ ਜਿਹੜਾ ਪ੍ਰਸਾਰਣ ਉਹ ਕੀਤਾ ਜਾਊਗਾ। ਤਾਂ ਤੁਹਾਨੂੰ ਤਸਵੀਰ ਦਿਖਾਉਣਾ ਹੈ, ਦੇਖੋ ਕਿਸ ਤਰ੍ਹਾਂ ਸਾਰੇ ਪ੍ਰਬੰਧ ਚੱਲ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਰਾਤ ਨੂੰ ਬਾਰਾਂ ਵਜੇ ਤੱਕ ਕੰਮ ਕਰਾਂਗੇ। ਇਹ ਸਾਡਾ ਸ਼ਹਿਰ ਹੈ, ਇਹ ਸਾਡਾ ਸਾਡੀ Ayodhya ਹੈ ਤੇ ਦੁਨੀਆ ਤੇ ਭਗਵਾਨ ਰਾਮ ਦੇ ਸਵਾਗਤ ਦੇ ਲਈ ਇਸ ਨਗਰੀ ਨੂੰ ਸਜਾਇਆ ਜਾ ਰਿਹਾ ਹੈ। ਖੂਬਸੂਰਤ ਪਲ ਜਿਹੜੇ ਨੇ ਉਹ ਕੈਮਰੇ ਦੇ ਵਿੱਚ ਕੈਦ ਕੀਤੇ ਜਾ ਰਹੇ ਨੇ। ਦੇਖੋ, ਰਾਮ ਨਾਮ ਦਾ ਜਾਪ ਹੋ ਰਿਹਾ ਹੈ। ਬੇਹੱਦ ਖੂਬਸੂਰਤ ਤਸਵੀਰਾਂ ਨੇ। ਭਗਵਾਨ ਰਾਮ ਦੀ ਨਗਰੀ ਹੈ ਤੇ ਬੇਹੱਦ ਭਾਵੁਕ ਤੇ ਬੇਹੱਦ ਵਧੀਆ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਦੇਖੋ, ਦਿਲ ਨੂੰ ਮੋਹ ਕੇ ਰੱਖ ਦੇਣ ਵਾਲੀਆਂ ਤਸਵੀਰਾਂ ਨੇ ਇਹ। ਦੇਖੋ, ਕਾਰਜ ਹੋ ਰਹੇ ਨੇ ਭਗਵਾਨ ਰਾਮ ਦੇ ਸਵਾਗਤ ਦੇ ਲਈ। ਭਗਵਾਨ ਰਾਮ ਦੀ ਨਗਰੀ Ayodhya ਪੱਬਾਂ ਭਾਰ ਹੈ।